دوستو، پار چناں توں ਉਸ ਦਾ ਡੇਰਾ ਕਿਤਾਬ ਵਿੱਚੋਂ ਚਾਰ ਲਾਈਨਾਂ ਹਾਜ਼ਰ ਹਨ ਕਿ ਸੁਣੀਆਂ ਜੇਹੜੀਆਂ ਤੂੰ ਆਵਾਜ਼ਾਂ ਮਾਰੀਆਂ, ਸੁਣੀਆਂ ਜੇਹੜੀਆਂ ਤੂੰ ਆਵਾਜ਼ਾਂ ਮਾਰੀਆਂ, ਮਦਹੋਸ਼ ਹੋਇਆ ਚੜ੍ਹੀਆਂ ਫਿਰਨ ਖੁਮਾਰੀਆਂ। ਕਿ ਮੇਰੀ ਕੀ ਮਜਾਲ ਕਿ ਖੁਦ ਨੂੰ ਦੇਖ ਸਕਾਂ, ਮੇਰੀ ਕੀ ਮਜਾਲ ਕਿ ਖੁਦ ਨੂੰ ਦੇਖ ਸਕਾਂ, ਓ ਯਾਰ ਤੇਰੀਆਂ ਰਹਿਮਤਾਂ ਇਹ ਸਾਰੀਆਂ, ਓ ਯਾਰ ਤੇਰੀਆਂ ਰਹਿਮਤਾਂ ਇਹ ਸਾਰੀਆਂ। ਗੰਧ ਸੁਗੰਧ, ਗੰਧ ਸੁਗੰਧ ਬਰਸਣ ਯਾਰੋ ਉਸ ਤੇ, ਗੰਧ ਸੁਗੰਧ ਬਰਸਣ ਯਾਰੋ ਉਸ ਤੇ, ਰੱਖ ਸਕਣ ਜੋ ਖੁਦ ਆਪਣੇ ਨਾਲ ਯਾਰੀਆਂ, ਰੱਖ ਸਕਣ ਜੋ ਖੁਦ ਆਪਣੇ ਨਾਲ ਯਾਰੀਆਂ। ਮੈਂ ਮੈਂ ਤੋਂ ਤੂੰ ਤੂੰ ਹੋਈ ਸੁਹਾਗਣ ਬਾਵਰੀ, ਮੈਂ ਮੈਂ ਤੋਂ ਤੂੰ ਤੂੰ ਹੋਈ ਸੁਹਾਗਣ ਬਾਵਰੀ, ਠੇਡੇ ਖਾਵਣ ਬਾਕੀ ਸਭ ਕੁਆਰੀਆਂ, ਠੇਡੇ ਖਾਵਣ ਬਾਕੀ ਸਭ ਕੁਆਰੀਆਂ। ਸ਼ੇਰ ਦੇਖਣਾ ਕਿ ਜ਼ੱਰਾ ਜ਼ੱਰਾ ਮਹਿਕ ਲਪਟਾਂ ਮਾਰਦਾ, ਜ਼ੱਰਾ ਜ਼ੱਰਾ ਮਹਿਕ ਲਪਟਾਂ ਮਾਰਦਾ, ਓ ਇੰਨੀਆਂ ਕਿੱਥੋਂ ਇਤਰਾਂ ਯਾਰ ਖਿਲਾਰੀਆਂ, ਤੂੰ ਇੰਨੀਆਂ ਕਿੱਥੋਂ ਇਤਰਾਂ ਯਾਰ ਖਿਲਾਰੀਆਂ। ਰਾਤ ਦਿਨ ਮੌਸਮ ਰੁੱਤਾਂ ਖੇਡ ਸਭ, ਰਾਤ ਦਿਨ ਮੌਸਮ ਰੁੱਤਾਂ ਖੇਡ ਸਭ, ਪਾਰ ਇਹਨਾਂ ਤੋਂ ਯਾਰ ਮੇਰੇ ਦੀਆਂ ਅਟਾਰੀਆਂ, ਪਾਰ ਇਹਨਾਂ ਤੋਂ ਯਾਰ ਮੇਰੇ ਦੀਆਂ ਅਟਾਰੀਆਂ। ਬੇਹੋਸ਼ੀ ਵਿੱਚ ਮੀਆਂ ਖਰਾਸੇ ਜੁੱਤੇ ਨੇ, ਬੇਹੋਸ਼ੀ ਵਿੱਚ ਮੀਆਂ ਖਰਾਸੇ ਜੁੱਤੇ ਨੇ, ਤੋਤੇ ਵਰਗੀਆਂ ਰਟਨ ਆਵਾਜ਼ਾਂ ਮਾਰੀਆਂ, ਤੋਤੇ ਵਰਗੀਆਂ ਰਟਨ ਆਵਾਜ਼ਾਂ ਮਾਰੀਆਂ। ਸੁਣੀਆਂ ਜੇਹੜੀਆਂ ਤੂੰ ਆਵਾਜ਼ਾਂ ਮਾਰੀਆਂ, ਮਦਹੋਸ਼ ਹੋਇਆ ਚੜ੍ਹੀਆਂ ਫਿਰਨ ਖੁਮਾਰੀਆਂ।